ਚਾਦਰ ਉੱਤੇ ਗੁਰਦੇਵ ਦਾ ਪਵਿੱਤਰ ਸੀਸ ਰੱਖ ਕੇ ਸਾਰੀ ਰਾਤ ਨੀਝ ਨਾਲ ਬੜੇ ਦਰਸ਼ਨ ਦੀਦਾਰ ਕਰਦਾ ਰਿਹਾ। ਆਖਰ ਅਗਲੇ ਦਿਨ ਦਾ ਪੌਂ ਫੁਟਾਲਾ ਹੁੰਦਾ ਹੈ ਤੇ ਭਾਈ ਸਾਹਿਬ 59 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਕੀਰਤਪੁਰ ਆ ਗਏ। ਕੀਰਤਪੁਰ ਜਦੋਂ ਤੁਸੀਂ ਬਾਬਾ ਬੁੱਢਨ ਸ਼ਾਹ ਵਾਲੇ ਪਾਸੇ ਜਾਓਗੇ ਨਾ, ਰਸਤਾ ਕ੍ਰਾਸ ਕਰਕੇ, ਪੁਲ ਕ੍ਰਾਸ ਕਰਕੇ ਥੋੜਾ ਜਿਹਾ ਚੜ੍ਹਦੇ ਵਾਲੇ ਨਜ਼ਰ ਮਾਰਿਓ, ਇੱਥੇ ਛੋਟਾ ਜਿਹਾ ਗੁਰਦੁਆਰਾ ਨਜ਼ਰ ਆਉਂਦਾ ਹੈ। ਵੈਸੇ ਗੁਰਦੁਆਰਾ ਛੋਟਾ ਨਹੀਂ ਹੁੰਦਾ, ਮੈਂ ਐਗਜ਼ਾਮਪਲ ਤੌਰ ਤੇ ਕਹਿ ਰਿਹਾ, ਮਤ ਕਿਤੇ ਕੋਈ ਭੁਲੇਖਾ ਹੋ ਜਾਏ ਕਿਸੇ ਨੂੰ। ਇਧਰਲੇ ਪਾਸੇ ਗੁਰਦੁਆਰਾ, ਛੋਟੀ ਜਿਹੀ ਬਿਲਡਿੰਗ ਹੈ। ਇੱਥੇ ਭਾਈ ਸਾਹਿਬ ਨੇ ਸੀਸ ਰੱਖਿਆ ਨਹਿਰ ਦੇ ਐਨ ਕਿਨਾਰੇ ਤੇ, ਨਹਿਰ ਬਾਅਦ ਵਿੱਚ ਨਿਕਲਦੀ ਹੈ। ਤੇ ਗੁਰਦੇਵ ਬਾਲਾ ਪ੍ਰੀਤਮ ਜੀ ਨੂੰ ਸੁਨੇਹਾ ਲਾ ਦਿੱਤਾ ਗਿਆ, ਦਾਤਾਰ ਜੀ, ਮੈਂ ਪਿਤਾ ਦਾ ਸੀਸ ਲੈ ਕੇ ਆ ਗਿਆ, ਸੰਸਕਾਰ ਕੀਰਤਪੁਰ ਹੋਵੇਗਾ ਜਾਂ ਅਨੰਦਪੁਰ ਹੋਵੇਗਾ? ਕਾਰਨ ਕੀ ਸੀ? ਕਿਉਂਕਿ ਵੱਡੇ ਗੁਰੂ ਸਾਹਿਬਾਨਾਂ ਦੇ ਸੰਸਕਾਰ ਜਿਹੜੇ ਨੇ ਕੀਰਤਪੁਰ ਸਾਹਿਬ ਹੋਏ ਨੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਦਾ ਅੰਤਮ ਸੰਸਕਾਰ ਕੀਰਤਪੁਰ ਸਾਹਿਬ ਹੁੰਦਾ ਹੈ। ਧੰਨ ਗੁਰੂ ਹਰਰਾਏ ਸਾਹਿਬ ਜੀ ਦਾ ਅੰਤਮ ਸੰਸਕਾਰ ਕੀਰਤਪੁਰ ਹੁੰਦਾ ਹੈ। ਤੇ ਧਿਆਨ ਰੱਖਿਓ, ਭਾਈ ਜੈਤੇ ਨੇ ਆਖਿਆ, ਗਰੀਬ ਨਵਾਜ, ਅੱਗੇ ਆਵਾਂ ਜਾਂ ਸੰਸਕਾਰ ਇੱਥੇ ਹੋਵੇਗਾ? ਗੁਰਦੇਵ ਨੇ ਪਾਲਕੀ ਲਈ ਅਨੰਦਪੁਰ ਦੀ ਧਰਤੀ ਤੋਂ ਕੀਰਤਪੁਰ ਆ ਗਏ। ਇੱਥੋਂ 9.5 ਕਿਲੋਮੀਟਰ ਕੇਵਲ ਅਨੰਦਪੁਰ ਸਾਹਿਬ ਹੈ। ਪਵਿੱਤਰ ਸੀਸ ਰੱਖਿਆ ਗਿਆ ਇਸ ਪਾਲਕੀ ਦੇ ਅੰਦਰ। ਸੀਸਗੰਜ ਵਾਲੀ ਜਗ੍ਹਾ ਦੇ ਉੱਤੇ ਚੰਦਨ ਦੀ ਚਿਖਾ ਤਿਆਰ ਹੋਈ ਤੇ ਆਖਰਕਾਰ ਸਾਰੀ ਸਮੱਗਰੀ ਤਿਆਰ ਹੋ ਗਈ, ਸੰਸਕਾਰ ਦੀਆਂ ਤਿਆਰੀਆਂ ਹੋ ਗਈਆਂ। ਬਾਪੂ ਦੇ ਸੀਸ ਦਾ ਸੰਸਕਾਰ ਕੀਤਾ ਗਿਆ। ਤੇ ਧਿਆਨ ਰੱਖਿਓ, ਭਾਈ ਜੈਤੇ ਨੂੰ ਉਸ ਵੇਲੇ ਕੋਲ ਬੁਲਾਉਂਦੇ ਨੇ, ਕੋਲ ਬੁਲਾਉਂਦੇ ਨੇ, ਕਹਿਣ ਲੱਗੇ, ਰੰਗਰੇਟੇ, ਗੁਰੂ ਕੇ ਬੇਟੇ, ਮੈਨੂੰ ਇੱਕ ਗੱਲ ਦੱਸ ਮੇਰੇ ਪਿਆਰਿਆ, ਜਦੋਂ ਬਾਪੂ ਦਾ ਸੀਸ ਧੜ ਨਾਲੋਂ ਵੱਖ ਹੋਇਆ, ਭਈ ਉੱਥੇ ਮਾਹੌਲ ਕਿਹੋ ਜਿਹਾ ਸੀ? ਉਹ ਗਮਗੀਨ ਸੀ, ਉਹ ਖੁਸ਼ੀਆਂ ਭਰਿਆ ਸੀ ਤੇ ਤੇਰੇ ਨਾਲ ਚੱਲਣ ਵਾਲਾ ਹੋਰ ਕੋਈ ਨਹੀਂ ਸੀ। ਬੇਸ਼ੱਕ ਉਸ ਸਮੇਂ 1500 ਘਰ ਸਿੱਖਾਂ ਦਾ ਦਿੱਲੀ ਵਿੱਚ ਸੀ 1675 ਵਿੱਚ। ਤੇ ਭਾਈ ਜੈਤਾ ਕਹਿਣ ਲੱਗਾ, ਗਰੀਬ ਨਵਾਜ, ਤੇਰੇ ਸਿੱਖ ਦੀ ਵੱਖਰੀ ਪਹਿਚਾਣ ਨਹੀਂ ਸੀ। ਨਾ ਇਹ ਪਤਾ ਲੱਗ ਰਿਹਾ ਸੀ ਇਹ ਮੁਸਲਮਾਨ ਹੈ, ਨਾ ਇਹ ਪਤਾ ਲੱਗ ਰਿਹਾ ਸੀ ਇਹ ਹਿੰਦੂ ਹੈ, ਨਾ ਇਹ ਪਤਾ ਲੱਗ ਰਿਹਾ ਇਹ ਸਿੱਖ ਹੈ। ਤੇਰੇ ਸਿੱਖ ਦੀ ਵੱਖਰੀ ਪਹਿਚਾਣ ਨਹੀਂ ਸੀ। ਤੇ ਗੁਰਦੇਵ 16 ਨਵੰਬਰ 1675 ਨੂੰ ਇੱਕ ਸੰਕਲਪ ਲੈਂਦੇ ਨੇ, ਆਹ ਤੁਹਾਡਾ ਮਹਾਂਦਰਾ ਬਦਲਣ ਵਾਸਤੇ ਸੰਕਲਪ ਲੈਂਦੇ ਨੇ। ਕਹਿਣ ਲੱਗੇ, ਭਾਈ ਜੈਤਾ ਜੀ, ਮੈਂ ਦੁਨੀਆ ਦੇ ਵਿੱਚੋਂ ਇੱਕ ਇਹੋ ਜਿਹਾ ਮਨੁੱਖ ਸਾਜਾਂਗਾ ਜਿਹੜਾ ਲੱਖਾਂ 'ਚ ਖੜਾ ਹੈ, ਕਰੋੜਾਂ 'ਚ ਖੜਾ ਹੈ, ਅਰਬਾਂ 'ਚ ਖੜਾ ਹੈ, ਵੱਖਰਾ ਹੀ ਚਮਕੇਗਾ, ਉਹ ਮੁੜ ਕੇ ਹੁਣ ਛੁਪੇਗਾ ਨਹੀਂ। ਜਿਵੇਂ ਦਿੱਲੀ ਦੇ ਸਿੱਖ ਆਪਣੇ ਆਪ ਨੂੰ ਛੁਪਾ ਗਏ, ਹੁਣ ਮੇਰਾ ਸਿੱਖ ਕਦੀ ਛੁਪਾ ਨਹੀਂ ਸਕੇਗਾ। ਉਹਦੇ ਅੰਦਰ ਮੈਂ ਇਹ ਅਣਖ ਭਰ ਦਿਆਂਗਾ, ਮੈਂ ਗੈਰਤ ਭਰ ਦਿਆਂਗਾ, ਉਹ ਸਵੈਮਾਨ ਦੀ ਜ਼ਿੰਦਗੀ ਜਿਉਣ ਲਈ ਸਦਾ ਤਤਪਰ ਰਹੇਗਾ। ਮੈਂ ਇਹੋ ਜਿਹਾ ਸਿੱਖ ਸਾਜ ਦਿਆਂਗਾ। ਦੀਨ ਦੁਨੀਆ ਦੇ ਮਾਲਕ ਅੱਜ 16 ਨਵੰਬਰ 1675 ਨੂੰ ਕੀ ਸੰਕਲਪ ਲੈਂਦੇ ਨੇ, ਕੀ ਵਾਅਦਾ ਕਰਦੇ ਨੇ ਕੌਮ ਦੇ ਨਾਲ, ਆਓ ਚੰਦ ਲਾਈਨਾਂ ਢਾਡੀ ਜਥਾ ਸੰਗਤ ਦੀ ਖਿਦਮਤ ਵਿੱਚ ਇਉਂ ਕਹਿ ਦੇ।
ਮੇਰੇ ਸਤਿਗੁਰ ਆਏ ਜਲਾਲ ਅੰਦਰ, ਮੇਰੇ ਸਤਿਗੁਰ ਆਏ। ਮੇਰੇ ਸਤਿਗੁਰ ਆਏ ਜਲਾਲ ਅੰਦਰ, ਝੱਟ ਸੁਰਤੀ ਜੁੜੀ, ਝੱਟ ਸੁਰਤੀ ਜੁੜੀ ਅਕਾਲ ਅੰਦਰ, ਫੇਰ ਬੋਲੇ ਕਿਸੇ।
ਫੇਰ ਬੋਲੇ ਕਿਸੇ ਖਿਆਲ ਅੰਦਰ, ਇੱਕ ਐਸਾ ਪੰਥ, ਐਸਾ ਪੰਥ ਸਜਾਵਾਂਗਾ, ਚਿੜੀਆਂ ਤੋਂ ਬਾਜ ਤੁੜਾਵਾਂਗਾ।
ਰੱਖੂ ਰਹਿਤੋਂ ਪੰਜਾਂ ਕੱਕਿਆਂ ਦੀ, ਬਾਂਹ ਫੜੂ ਜਹਾਨੋਂ, ਬਾਂਹ ਫੜੂ ਜਹਾਨੋਂ ਧੱਕਿਆਂ ਦੀ, ਚੱਕ ਦੇਗਾ ਚੌਧਰ।
ਚੱਕ ਦੇਗਾ ਚੌਧਰ ਚੱਕਿਆਂ ਦੀ, ਇੱਕ ਐਸਾ ਪੰਥ, ਐਸਾ ਪੰਥ ਸਜਾਵਾਂਗਾ, ਚਿੜੀਆਂ ਤੋਂ ਬਾਜ ਤੁੜਾਵਾਂਗਾ।
ਮੇਰਾ ਖਾਲਸਾ ਜਿੱਥੇ ਡਟ ਜੇਗਾ, ਮੇਰਾ ਖਾਲਸਾ ਜਿੱਥੇ, ਮੇਰਾ ਖਾਲਸਾ ਜਿੱਥੇ ਡਟ ਜੇਗਾ, ਉਹਦਾ ਪੁਰਜਾ ਪੁਰਜਾ, ਉਹਦਾ ਪੁਰਜਾ ਪੁਰਜਾ ਕੱਟ ਜੇਗਾ ਵਿੱਚ ਜੱਗ ਦੇ ਨੇਕੀ।
ਵਿੱਚ ਜੱਗ ਦੇ ਨੇਕੀ ਖੱਟ ਜਾਏਗਾ। ਇੱਕ ਐਸਾ ਪੰਥ, ਐਸਾ ਪੰਥ ਸਜਾਵਾਂਗਾ, ਚਿੜੀਆਂ ਤੋਂ ਆਵਾਜ਼ ਤੜਾਵਾਂਗਾ।
ਉਹ ਫਤਿਹ ਕਰੇਗਾ ਕਿੱਲਿਆਂ ਨੂੰ, ਉਹ ਫਤਿਹ ਕਰੇਗਾ। ਉਹ ਫਤਿਹ ਕਰੇਗਾ ਕਿਲਿਆਂ ਨੂੰ, ਸੋਧੇਗਾ ਕੱਚਿਆਂ, ਸੋਧੇਗਾ ਕੱਚਿਆਂ ਪਿੱਲਿਆਂ ਨੂੰ, ਟੱਕਰੇਗਾ ਬਾਗੜ।
ਟੱਕਰੇਗਾ ਬਾਗੜ ਬਿੱਲਿਆਂ ਨੂੰ। ਇੱਕ ਐਸਾ ਪੰਥ, ਐਸਾ ਪੰਥ ਸਜਾਵਾਂਗਾ, ਚਿੜੀਆਂ ਤੋਂ ਆਵਾਜ਼ ਤੜਾਵਾਂਗਾ।
ਤੱਕ ਸ਼ੇਰ ਰਹੂ ਨਾ ਭੇਡ ਕੋਈ ਨਾ ਰਹੂ ਕਿਸੇ ਵਿੱਚ, ਨਾ ਰਹੂ ਕਿਸੇ ਵਿੱਚ ਭੇਦ ਕੋਈ, ਵਰਤੇਗੀ ਅਨੋਖੀ।
ਵਰਤੇਗੀ ਅਨੋਖੀ ਖੇਡ ਕੋਈ। ਇੱਕ ਐਸਾ ਪੰਥ, ਐਸਾ ਪੰਥ ਸਜਾਵਾਂਗਾ, ਚਿੜੀਆਂ ਤੋਂ ਆਵਾਜ਼ ਤੜਾਵਾਂਗਾ।
ਉਹ ਜ਼ੁਲਮ ਦੇ ਸਾਗਰ ਨਾਪੇਗਾ, ਉਹ ਜ਼ੁਲਮ ਦੇ ਸਾਗਰ ਨਾਪੇਗਾ, ਦੁਨੀਆ ਤੋਂ ਵੱਖਰਾ, ਦੁਨੀਆ ਤੋਂ ਵੱਖਰਾ ਜਾਪੇਗਾ, ਲੱਖਾਂ ਵਿੱਚ ਖੜਾ।
ਲੱਖਾਂ ਵਿੱਚ ਖੜਾ ਸਿਆਪੇਗਾ। ਇੱਕ ਐਸਾ ਪੰਥ, ਐਸਾ ਪੰਥ ਸਜਾਵਾਂਗਾ, ਚਿੜੀਆਂ ਤੋਂ ਆਵਾਜ਼ ਤੜਾਵਾਂਗਾ।
ਉਹਦੀ ਕੋਮਲ ਹਰ ਥਾਂ ਪੁੱਛੋ, ਉਹਦੀ ਕੋਮਲ ਹਰ ਥਾਂ, ਉਹਦੀ ਕੋਮਲ ਹਰ ਥਾਂ ਪੁੱਛੋ, ਉਹਦੇ ਸਾਵੇਂ ਦੁਨੀਆ, ਉਹਦੇ ਸਾਵੇਂ ਦੁਨੀਆ ਤੁਛ ਹੋਊ, ਉਹਦੇ ਮੂੰਹ ਤੇ ਦਾੜ੍ਹੀ,
ਉਹਦੇ ਮੂੰਹ ਤੇ ਦਾੜ੍ਹੀ ਮੁੱਛ ਹੋਊ, ਇੱਕ ਐਸਾ ਪੰਥ, ਐਸਾ ਪੰਥ ਸਜਾਵਾਂਗਾ, ਤੋਂ ਬਾਜ ਤੜਾਵਾਂਗਾ, ਗਿੱਦੜਾਂ ਤੋਂ ਸ਼ੇਰ।
ਐਸਾ ਪੰਥ ਸਜਾਵਾਂਗਾ, ਚਿੜੀਆਂ ਤੋਂ ਬਾਜ ਗਿੱਦੜਾਂ ਤੋਂ ਸ਼ੇਰ ਬਣਾਵਾਂਗਾ।
ਗੁਰਦੇਵ ਕਹਿੰਦੇ ਭਾਈ ਜੈਤਾ ਜੀ, ਮੈਂ ਇਹੋ ਜਿਹਾ ਮੁਹਾਂਦਰਾ ਮੇਰੇ ਸਿੱਖ ਦਾ ਬਣਾਵਾਂਗਾ। ਤੇ ਭਾਈ ਸੰਤੋਖ ਸਿੰਘ ਸਾਹਿਬ ਉਹਨਾਂ ਨੂੰ ਪੜ੍ਹਿਓ, ਭਾਈ ਸੰਤੋਖ ਸਿੰਘ ਸਾਹਿਬ ਤੇ ਕਹਿੰਦੇ ਵੀ ਜਿਵੇਂ ਹਜ਼ਾਰਾਂ ਘੋਗੜਾਂ 'ਚ ਬੈਠਾ ਇੱਕ ਮੋਰ ਵੱਖਰਾ ਚਮਕਦਾ, ਮੇਰਾ ਸਿੱਖ ਕਿਉਂ ਚਮਕੇਗਾ? ਹਜ਼ਾਰਾਂ ਗਧਿਆਂ 'ਚ ਖੜਾ ਇੱਕ ਘੋੜਾ ਵੱਖਰਾ ਚਮਕਦਾ, ਮੇਰਾ ਸਿੱਖ ਕਿਉਂ ਚਮਕੇਗਾ? ਮੇਰਾ ਸਿੱਖ ਦੁਨੀਆ ਦੇ ਵਿੱਚੋਂ ਨਿਆਰਾ ਹੋਵੇਗਾ। ਇਸੇ ਕਰਕੇ ਕਹਿੰਦੇ ਆ ਨਿਆਰਾ ਖਾਲਸਾ। ਪਰ ਅੱਜ ਦੁਖਾਂਤ ਹੈ ਗੁਰਮੁਖੋ, ਅੱਜ ਸਾਡਾ ਪਤਾ ਨਹੀਂ ਤਾਂ ਸਾਡੇ ਧਰਮ ਦੇ ਆਗੂਆਂ 'ਚ ਸ਼ਾਇਦ ਕੋਈ ਕਮਜ਼ੋਰੀ ਹੋ ਸਕਦੀ ਹੈ, ਅਸੀਂ ਪ੍ਰੋਪਰ ਗਿਆਨ ਸਾਡੇ ਬੱਚਿਆਂ ਨੂੰ ਨਹੀਂ ਵੰਡ ਸਕੇ। ਸ਼ਾਇਦ ਕਮਜ਼ੋਰੀ ਬੱਚਿਆਂ ਦੀ ਨਹੀਂ ਹੈ, ਕਮਜ਼ੋਰੀ ਸਾਡੇ ਬੱਚਿਆਂ ਦੀ ਨਹੀਂ ਹੈ, ਅਸੀਂ ਉਹਨਾਂ ਨੂੰ ਦੱਸ ਹੀ ਨਹੀਂ ਸਕੇ ਅਸੀਂ ਕੌਣ ਹਾਂ। ਔਰ ਆਹ ਵਿਚਾਰ, ਅੱਜ 80% ਮੇਰੀ ਕੌਮ ਦੀ ਨੌਜਵਾਨੀ ਕਲੀਨ ਸ਼ੇਵ ਹੋ ਚੁੱਕੀ ਹੈ। ਦੁਖਾਂਤ ਹੈ ਕੌਮ ਦਾ, ਦੁਖਾਂਤ ਹੈ ਕੌਮ ਦਾ, ਤਰਾਸਦੀ ਹੈ। ਇਸ ਵੱਡੀ ਵੱਡੀ ਤਰਾਸਦੀ ਦੀ ਜੇ ਗੱਲ ਕਰੀਏ, ਤਰਾਸਦੀਆਂ ਹੋਰ ਬੜੀਆਂ ਨੇ। ਜਗਤ ਵਾਲੀ ਪ੍ਰੀਤਮ ਕਹਿਣ ਲੱਗੇ, ਭਾਈ ਜੈਤਾ ਜੀ, ਮੈਂ ਵੱਖਰਾ ਮਹਾਂਦਰਾ ਉਹਦਾ ਬਣਾ ਦਿਆਂਗਾ, ਨਹੀਂ ਛੁਪੇਗਾ ਦੁਨੀਆ ਅੰਦਰ। ਤੇ ਦਾਤਾਰ ਸਤਿਗੁਰੂ ਨੂੰ ਇਸ ਮੰਜ਼ਲੇ ਮਕਸੂਦ ਤੇ ਪਹੁੰਚਣ ਲਈ ਬੜਾ ਲੰਮਾ ਸੰਘਰਸ਼ ਕਰਨਾ ਪਿਆ। ਆਪ ਜੀ ਇਤਿਹਾਸ ਤੋਂ ਵਾਕਫੀਅਤ ਰੱਖਦੇ ਹੋ ਤੇ ਧਿਆਨ ਰੱਖਿਓ, ਹਿੰਦੂ ਪਹਾੜੀ ਰਾਜਿਆਂ ਦੇ ਨਾਲ ਉਹ ਟੱਕਰ ਲੈਣੀ ਪਈ ਕੇਵਲ ਇਹ ਨਿਆਰਾ ਮੁਹਾਂਦਰਾ ਦੇਣ ਵਾਸਤੇ, ਤੁਹਾਨੂੰ ਨਿਆਰਾ ਮੁਹਾਂਦਰਾ ਦੇਣ ਵਾਸਤੇ। ਉਹਦੇ ਰਸਤੇ ਵਿੱਚ ਕਦੀ ਤੋਪਾਂ ਆਈਆਂ, ਕਦੀ ਜੰਬੂਰੇ ਆਏ, ਬੰਦੂਕਾਂ ਆਈਆਂ, ਨੇਜੇ ਆਏ, ਭੱਲੇ ਆਏ, ਤਲਵਾਰਾਂ ਆਈਆਂ, ਪਰ ਇਸ ਮਹਾਨ ਮਰਦ ਨੇ ਆਪਣੀ ਮੰਜ਼ਿਲ ਨਹੀਂ ਛੱਡੀ, ਆਪਣੀ ਮੰਜ਼ਿਲੇ ਮਕਸੂਦ ਵੱਲ ਵੱਧਦਾ ਗਿਆ। ਮੰਜ਼ਿਲ ਕੀ ਸੀ? ਜਿਹੜਾ ਕਦੀ ਵੰਗਾਰ ਕੇ ਭੀਮ ਚੰਦ ਨੂੰ ਕਹਿੰਦਾ, ਓਏ ਭੀਮ ਚੰਦਾ, ਇਨ ਗਰੀਬਨ ਕੋ ਦੂੰ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ, ਜਿਨ ਕੀ ਜਾਤ ਔਰ ਕੁਲ ਮਾਹੀ, ਸਰਦਾਰੀ ਨ ਪਈ ਕਤਾਹੀ, ਇਨਹੀ ਕੋ ਸਰਦਾਰ ਬਣਾਊਂ, ਤਵੈ ਗੋਬਿੰਦ ਸਿੰਘ ਨਾਮ ਕਹਾਊਂ।
ਇਹ ਮੰਜ਼ਿਲ ਸੀ ਮੇਰੇ ਪੈਗੰਬਰ ਦੀ। ਇਸ ਮੰਜ਼ਿਲ ਦੇ ਉੱਤੇ ਤੁਹਾਨੂੰ ਪਹੁੰਚਾਉਣ ਵਾਸਤੇ ਉਹਨੂੰ ਕਿਹੜਾ ਕਿਹੜਾ ਦੁੱਖ ਆਪਣੇ ਜਿਸਮ ਉੱਤੇ ਝੱਲਣਾ ਪਿਆ। ਤੇ ਧਿਆਨ ਰੱਖਿਓ, ਕੋਈ ਸਮਾਂ ਆਇਆ ਇੱਕ ਦਿਨ ਪੁੱਤਾਂ ਦੀਆਂ ਲਾਸ਼ਾਂ ਦੇ ਉੱਤੋਂ ਵੀ ਲੰਘਣਾ ਪਿਆ। ਕੋਈ ਸਮਾਂ ਆਇਆ ਇੱਕ ਦਿਨ ਪੁੱਤ ਨੀਹਾਂ 'ਚ ਵੀ ਖਿਲਾਰ ਲਏ। ਇਸੇ ਕਰਕੇ ਤੇ ਦੁਨੀਆ ਦੇ ਦਾਨਿਸ਼ ਸ਼ਾਇਰ ਇੱਕ ਗੱਲ ਕਹਿੰਦੇ ਨੇ, ਓਏ ਪਾਂਧੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ ਇੰਜ ਪੰਧ ਮੁਕਾਮ ਦਾ ਵੇਖਿਆ ਨਹੀਂ, ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ, ਹੀਰੇ ਲਾਲ ਲੁਟਾਂਵਦਾ ਵੇਖਿਆ ਨਹੀਂ, ਹੰਸਾਂ ਜਿਹਾਂ ਪਿਆਰਿਆਂ ਪੁੱਤਰਾਂ ਨੂੰ ਘੋੜੀ ਮੌਤ ਦੀ ਚਾੜ੍ਹਦਾ ਵੇਖਿਆ ਨਹੀਂ, ਪਰ ਪਿਤਾ ਕੋਈ ਵੀ ਪੁੱਤ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਂਵਦਾ ਵੇਖਿਆ ਨਹੀਂ। ਇਹ ਤੁਹਾਨੂੰ ਮੰਜ਼ਿਲ ਤੇ ਲੈ ਕੇ ਜਾਣ ਵਾਸਤੇ ਸਾਰਾ ਕੁਝ। ਤੁਹਾਨੂੰ ਕਿਹੜੀ ਮੰਜ਼ਿਲ ਦੇਣੀ ਹੈ? ਇਹ ਅੱਜ ਤੁਸੀਂ ਅਮਰੀਕਾ ਜਾ ਰਹੇ ਹੋ, ਕੈਨੇਡਾ ਜਾ ਰਹੇ ਹੋ, ਆਸਟ੍ਰੇਲੀਆ ਜਾ ਰਹੇ ਹੋ, ਥਾਈਲੈਂਡ ਜਾ ਰਹੇ ਹੋ, ਧਰਤੀ ਦੇ ਕਿਸੇ ਕੋਨੇ ਤੇ ਚਲੇ ਜਾਓ, ਤੇ ਤੁਹਾਡੇ ਕੋਲ ਗੁਰੂ ਗੋਬਿੰਦ ਸਿੰਘ ਦੀ ਉਹ ਦਿੱਤੀ ਹੋਈ ਦਾਤ ਹੈ, ਦਸਤਾਰ, ਕੇਸ ਦਾੜ੍ਹਾ, ਤੇ ਲੋਕ ਨਿਉ ਕੇ ਸਲਾਮ ਕਰਦੇ ਨੇ, ਸਰਦਾਰ ਸਾਹਿਬ ਸਤਿ ਸ਼੍ਰੀ ਅਕਾਲ। ਤੁਸੀਂ ਸੱਤ ਸਮੁੰਦਰੋਂ ਪਾਰ ਚਲੇ ਜਾਓ, ਇੱਜ਼ਤ ਆਮ ਲੋਕਾਂ ਦੇ ਨਾਲੋਂ ਤੁਹਾਨੂੰ ਵੱਧ ਕਿਉਂ ਮਿਲ ਰਹੀ ਹੈ? ਮੈਂ ਈਵਨ ਕਿ ਇੱਥੋਂ ਤੱਕ ਵੀ ਗੱਲ ਕਹਿ ਜਾਵਾਂ, ਤੁਸੀਂ ਕੈਨੇਡਾ ਜਦੋਂ ਜਾਓਗੇ ਨਾ ਜੀ, ਉਹਨਾਂ ਨੇ ਤੇ ਡਿਫੈਂਸ ਮਿਨਿਸਟਰ ਵੀ ਤੁਹਾਡਾ ਬਣਾਤਾ। ਇਹ ਤੋਂ ਵੱਡਾ ਮਾਣ ਕੀ ਹੋਏਗਾ ਸਿੱਖੀ ਨੂੰ? ਗੁਰੂ ਗੋਬਿੰਦ ਸਿੰਘ ਦੇ ਪੁੱਤੋ, ਇਸ ਤੋਂ ਵੱਡਾ ਮਾਣ ਹੋਰ ਕੀ ਹੋ ਸਕਦਾ ਹੈ ਵੀ ਸਾਡੇ ਦੇਸ਼ ਦੀ ਰਾਖੀ ਹੋਈ ਤੁਸੀਂ ਕਰਨੀ ਹੈ। ਰਖਵਾਲਾ ਕੁਝ ਵੀ ਕਰ ਸਕਦਾ ਹੈ। ਤੇ ਧਿਆਨ ਰੱਖਿਓ, ਉਹਨਾਂ ਨੇ ਕਿੱਡਾ ਮਾਣ ਕੀਤਾ, ਇਹ ਗੁਰੂ ਨਾਨਕ ਦੇ ਪੁੱਤ ਨੇ, ਇਹਨਾਂ ਉੱਤੇ ਸਾਨੂੰ ਦੁਨੀਆ ਦੇ ਲੋਕਾਂ ਨੂੰ ਮਾਣ ਹੈ, ਇਹ ਸਾਡੀ ਰਾਖੀ ਵੀ ਖੁਦ ਕਰਨਗੇ। ਸਰਦਾਰ ਸੱਜਣ ਸਿੰਘ ਕੈਨੇਡਾ ਦੇ ਡਿਫੈਂਸ ਮੰਤਰੀ ਨੇ, ਰਾਖੀ ਕਰਦੇ ਨੇ, ਤੇ ਇਹ ਤੋਂ ਵੱਡਾ ਮਾਣ ਤੁਹਾਨੂੰ ਹੋਰ ਕੀ ਹੋ ਸਕਦਾ? ਇਹ ਤੇ ਗੁਰੂ ਗੋਬਿੰਦ ਸਿੰਘ ਦੀ ਦਾਤ ਆ। ਧਿਆਨ ਰੱਖਿਓ, ਜੇਕਰ ਤੁਹਾਡਾ ਕਾਕਾ ਮੁੰਦਰਾਂ ਪਾ ਕੇ ਜਾਂਦਾ ਤੇ ਉਹਨੂੰ ਪੁੱਛਦਾ ਕੋਈ ਨਹੀਂ ਆ। ਜਾਂਦੇ ਕਾਕੇ ਤੁਹਾਡੇ ਮੁੰਦਰਾਂ ਪਾ ਪਾ ਵੀ ਜਾਂਦੇ ਆ। ਮੈਂ ਕਹਿੰਦਾ ਕੈਨੇਡਾ ਜਾਣਾ, ਪਹਿਲਾਂ ਹੀ ਚਟਨ ਮਟਨ ਕਰਵਾ ਲੈਂਦਾ, ਪਤਾ ਨਹੀਂ ਕੀ ਹੋ ਗਿਆ, ਮੈਂ ਵੈਸਟਰਨ ਕਲਚਰ 'ਚ ਜਾਣਾ, ਮੈਂ ਵੈਸਟਰਨ ਕਲਚਰ। ਆਈ ਤੇ ਆਮ ਹੀ ਗੱਲ ਨਾ ਜੀ, ਕਾਹਦਾ ਜੀ, ਹੁਣ ਤੇ ਵੈਸਟਰਨ ਕਲਚਰ ਭਾਰੂ ਹੋ ਗਿਆ। ਭਾਰੂ ਨਹੀਂ ਹੋਇਆ। ਧਿਆਨ ਰੱਖਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਉੱਤੇ, ਗੁਰੂ ਨਾਨਕ ਦੀ ਫਿਲਾਸਫੀ ਉੱਤੇ ਵੈਸਟਰਨ ਕਲਚਰ ਤੇ ਉਹਦੀ ਪੈਰ ਦੀ ਜੁੱਤੀ ਵਰਗਾ ਵੀ ਨਹੀਂ ਹੈ। ਗੁਰੂ ਨਾਨਕ ਦੀ ਪੈਰ ਦੀ ਜੁੱਤੀ ਵਰਗਾ ਵੀ ਨਹੀਂ ਹੈ ਵੈਸਟਰਨ ਕਲਚਰ ਜਿਹਦੀ ਗੱਲ ਕਰਦੇ ਹੋ। ਪਰ ਸਾਡਾ ਭੁਲੇਖਾ, ਸਾਡੇ ਕਾਕਿਆਂ ਦਾ ਭੁਲੇਖਾ ਹੈ। ਆਓ, ਦਿਆਲੂ ਕਿਰਪਾਲੂ ਸਤਿਗੁਰੂ ਜੀ ਕਹਿਣ ਲੱਗੇ, ਭਾਈ ਜੈਤਾ ਜੀ, ਮੈਂ ਵੱਖਰਾ ਮੁਹਾਂਦਰਾ ਬਣਾ ਦੇਣਾ। ਇਸ ਮੰਜ਼ਲੇ ਮਕਸੂਦ ਤੇ ਪਹੁੰਚਣ ਤੱਕ 24 ਸਾਲ 4 ਮਹੀਨੇ ਤੇ 15 ਦਿਨ ਲੱਗੇ।
30 ਮਾਰਚ 1699 ਤੱਕ, 16 ਨਵੰਬਰ 1675 ਤੋਂ ਲੈ ਕੇ ਇਹਦਾ ਅੰਦਰ ਦਾ ਜਿਹੜਾ ਸਮਾਂ ਉਹ ਉਹਨੂੰ ਕੈਲਕੂਲੇਟ ਕਰੋ, ਕਿੰਨੇ ਸਮਾਂ ਲੱਗਿਆ, ਉਹ ਸਮਾਂ ਕਿਹੜਾ ਸੀ, ਇਹ ਸੋਚ ਕਿਹੜੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ? ਮੈਂ ਭੇਡਾਂ ਵਰਗਾ ਜੀਵਨ ਜਿਉਣ ਵਾਲਿਆਂ ਨੂੰ ਸ਼ੇਰਾਂ ਵਰਗਾ ਜੀਵਨ ਕਿਵੇਂ ਦੇਵਾਂ? ਉਹਦੀ ਵਿਚਾਰਧਾਰਾ ਕੀ ਸੀ? ਮੈਂ ਭੇਡਾਂ ਦੀ ਤਰ੍ਹਾਂ ਨੀਵੀਂ ਪਾ ਕੇ ਚੱਲਣ ਵਾਲਿਆਂ ਨੂੰ ਮੈਂ ਸ਼ੇਰ ਦੀ ਤਰ੍ਹਾਂ ਧੌਣ ਅਕੜਾ ਕੇ ਚੱਲਣਾ ਸਿਖਾਉਣਾ ਹੈ। ਮੈਂ ਗੁਲਾਮੀ ਦੀਆਂ ਜੰਜੀਰਾਂ ਵਿੱਚ ਬੱਝਿਆਂ ਹੋਇਆਂ ਨੂੰ ਗੁਲਾਮੀ ਦੀਆਂ ਜੰਜੀਰਾਂ ਚੋਂ ਮੁਕਤ ਕਰ ਦੇਣਾ ਚਾਹੁੰਦਾ। ਉਹਦੀ ਵਿਚਾਰਧਾਰਾ ਸੀ। ਜੇ ਵਿਚਾਰਧਾਰਾ ਅਸੀਂ ਛੱਡ ਗਏ ਨਾ, ਤੇ ਧਿਆਨ ਰੱਖਿਓ, ਇਹ ਦੋਸ਼ ਗੁਰੂ ਦਾ ਨਹੀਂ ਹੈ, ਦੋਸ਼ ਗੁਰੂ ਦਾ ਨਹੀਂ, ਦੋਸ਼ ਸਾਡਾ। ਉਹਨੇ ਤੇ ਵਿਚਾਰਧਾਰਾ ਪਰਪੱਕ ਕਰਨ ਵਾਸਤੇ ਸਾਰਾ ਪਰਿਵਾਰ ਹੀ ਕੁਰਬਾਨ ਕਰਤਾ। ਵਿਚਾਰਧਾਰਾ ਪਰਪੱਕ ਕਰਨ ਵਾਸਤੇ ਰਿਸ਼ਤੇ, ਨੇੜਤਾ ਦੇ ਰਿਸ਼ਤੇ ਕਿਹੜੇ ਹੁੰਦੇ ਨੇ, ਆਪ ਜੀ ਸਾਰੇ ਜਾਣਦੇ ਹੋ। ਜੇ ਕਿਸੇ ਦੇ ਘਰ ਪੁੱਤਰ ਨਾ ਹੋਵੇ, ਉਹਦੀ ਜਾਇਦਾਦ ਦਾ ਮਾਲਕ ਜਾਂ ਤੇ ਭੂਆ ਦੇ ਪੁੱਤਰ ਬਣਦੇ ਹੁੰਦੇ ਨੇ ਜਾਂ ਮਾਮੇ ਦੇ ਪੁੱਤ ਬਣਦੇ ਹੁੰਦੇ ਨੇ। ਉਹ ਦਾਅਵਾ ਰੱਖਦੇ ਨੇ ਸਾਡੀ ਭੂਆ ਵਿਆਹੀ ਹੈ। ਧਿਆਨ ਰੱਖਿਓ, ਇਹੋ ਰਿਸ਼ਤੇ ਨੇੜੇ ਦੇ ਹੁੰਦੇ ਨੇ। ਉਹਨੇ ਭੂਆ ਦੇ ਪੁੱਤ ਵੀ ਸਾਡੇ ਤੋਂ ਕੁਰਬਾਨ ਕੀਤੇ, ਉਹਨੇ ਮਾਮੇ ਵੀ ਸਾਡੇ ਤੋਂ ਕੁਰਬਾਨ ਕੀਤੇ, ਉਹਨੇ ਆਪਣੇ ਪੁੱਤ ਵੀ ਸਾਡੇ ਤੋਂ ਕੁਰਬਾਨ ਕੀਤੇ, ਉਹਨੇ ਅਨੰਦਪੁਰ ਵੀ ਸਾਡੇ ਤੋਂ ਕੁਰਬਾਨ ਕੀਤਾ, ਉਹਨੇ ਆਪਣਾ ਆਪ ਵੀ ਸਾਡੇ ਤੋਂ ਕੁਰਬਾਨ ਕੀਤਾ। ਕਿਹੜਾ ਰਿਸ਼ਤਾ ਜਿਹੜਾ ਰੱਖਿਆ ਸੰਭਾਲ ਕੇ? ਪਰ ਗਲਤੀ ਤੇ ਸਾਡੀ ਆ। ਅਸੀਂ ਗੁਰੂ ਗੋਬਿੰਦ ਸਿੰਘ, ਅਸੀਂ ਤੇ ਆਵਾਜ਼ਾਂ ਮਾਰ ਮਾਰ ਕਹਿੰਦੇ, ਭਾਈ ਅੰਮ੍ਰਿਤ ਛਕ ਲਓ, ਕੱਲ੍ਹ ਨੂੰ ਖੰਡਾ ਬਾਟਾ ਖੜਕਣਾ ਹੈ, ਅੰਮ੍ਰਿਤ ਛਕ ਲਓ, ਖੰਡਾ ਬਾਟਾ ਖੜਕਣਾ ਹੈ। ਪਰ ਨਹੀਂ, ਇਹ ਤੇ ਕਹਿਣ ਦੀ ਲੋੜ ਹੀ ਨਹੀਂ ਸੀ ਪੈਣੀ। ਸਿੱਖ ਦੇ ਪੁੱਤਰ ਦੀ, ਸਿੱਖ ਦੀ ਧੀ ਦੀ ਸਭ ਤੋਂ ਪਹਿਲੀ ਮਰਿਆਦਾ ਹੀ ਅੰਮ੍ਰਿਤ ਹੈ। ਪ੍ਰਥਮ ਰਹਿਤ ਇਹ ਜਾਨ ਖੰਡੇ ਕੀ ਪੌਲ ਛਕੈ। ਸਭ ਤੋਂ ਪਹਿਲੀ ਰਹਿਤ। ਬੜੀਆਂ ਕਰੜੀਆਂ ਗੱਲਾਂ ਰਹਿਤਨਾਮਿਆਂ ਵਿੱਚ ਮੇਰੇ ਗੁਰਦੇਵ ਨੇ ਕੀਤੀਆਂ ਨੇ। ਇੱਕ ਜਗ੍ਹਾ ਗੁਰਦੇਵ ਕਹਿੰਦੇ ਨਾ ਜੀ, ਭਈ ਬਿਨਾਂ ਸ਼ਸਤਰ ਕੇ ਸਿੰਘ ਨਰ ਭੇਡ ਜਾਨੋ, ਨਰ ਭੇਡ ਜਾਨੋ। ਭੇਡ ਕੀ ਹੁੰਦੀ ਹੈ, ਸ਼ੇਰ ਕੀ ਹੁੰਦਾ, ਜ਼ਮੀਨ ਅਸਮਾਨ ਦਾ ਫਰਕ ਹੈ। ਜੇ ਸ਼ੇਰ ਭੇਡ ਬਣੇ ਫਿਰ ਤੇ ਮਰ ਜਾਣ ਦੀ ਨਿਆਈਂ ਆ। ਸ਼ੇਰ ਭੇਡ ਬਣ ਜਾਏ, ਮੁੰਨੀ ਭੇਡ ਜਾਂਦੀ ਹੈ, ਤੁਸੀਂ ਸਾਰੇ ਜਾਣਦੇ ਹੋ, ਤੁਸੀਂ ਡਿਸਕਵਰੀ ਦੇਖੀ ਹੈ, ਕਿਤੇ ਸ਼ੇਰ ਮੁੰਨਿਆ ਜਾਂਦਾ ਦੇਖਿਆ ਹੋਵੇ? ਕਿਤੇ ਦੇਖਿਆ ਹੋਵੇ? ਕਿਸੇ ਕੋਲ ਐਗਜ਼ਾਮਪਲ ਹੈ, ਉਦਾਹਰਨ ਕਿਸੇ ਕੋਲ ਹੈ ਵੀ ਸ਼ੇਰ ਮੁੰਨਿਆ ਜਾ ਰਿਹਾ ਸੀ? ਤੇ ਤੁਹਾਨੂੰ ਤੇ ਗੁਰੂ ਗੋਬਿੰਦ ਸਿੰਘ ਨੇ ਆਖਿਆ ਸਿੰਘ ਸਿੰਘ ਮੀਨਜ਼ ਸ਼ੇਰ ਹੁੰਦਾ। ਅਸੀਂ ਕਿਹੜਾ ਰਸਤਾ ਲੈ ਲਿਆ ਸਿੱਖੋ? ਆਓ, ਜਗਤ ਵਾਲੀ ਪ੍ਰੀਤਮ 24 ਸਾਲ 4 ਮਹੀਨੇ ਤੇ 15 ਦਿਨ, ਏਡਾ ਲੰਮਾ ਪੀਰੀਅਡ ਹੈ ਤੁਹਾਨੂੰ ਪਰਪੱਕ ਕਰਨ ਵਾਸਤੇ।
ਵੈਸੇ ਤੇ ਪੀਰੀਅਡ ਦੀ ਗੱਲ ਕਰੀਏ, 239 ਸਾਲ ਲੱਗੇ ਨੇ, 239 ਸਾਲ ਜਗਤ ਵਾਲੀ ਪ੍ਰੀਤਮ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਤੋਂ ਲੈ ਕੇ ਖਾਲਸੇ ਦੇ ਪ੍ਰਗਟ ਦਿਵਸ ਤੱਕ, ਇਹਨੂੰ ਕੈਲਕੂਲੇਟ ਕਰੋ, 239 ਸਾਲ ਲੱਗੇ ਨੇ ਤੁਹਾਨੂੰ ਪਰਪੱਕ ਕਰਨ ਵਾਸਤੇ। ਇਹਦੀ ਨੀਂਹ ਤੇ ਪੰਥ ਦੀ ਗੁਰੂ ਨਾਨਕ ਸਾਹਿਬ ਰੱਖਦੇ ਨੇ, ਮਾਰਿਆ ਛਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਇਸ ਨਿਰਮਲ ਪੰਥ ਨੂੰ ਪੱਕੀਆਂ ਲੀਹਾਂ ਦਾ ਰਾਹੀ ਪੰਧੀ ਬਣਾਉਣ ਵਾਸਤੇ ਕਦੀ ਤੱਤੀ ਤਵੀ ਤੇ ਬਹਿਣਾ ਪਿਆ, ਕਦੀ ਚਾਂਦਨੀ ਚੌਂਕ ਵਿੱਚ ਜਾਣਾ ਪਿਆ, ਕਦੀ ਆਰੇ ਸਿਰ ਤੇ ਚੱਲਣੇ ਪਏ, ਕਦੀ ਦੇਗਾਂ 'ਚ ਉਬਲਣਾ ਪਿਆ। ਇਸ ਪੰਥ ਦੇ ਰਾਹੀ ਆ। ਪਰ ਪੰਥ, ਤੁਹਾਡੇ 'ਚ ਸਿਆਣੇ ਵਿਦਵਾਨ ਸੱਜਣ ਬੈਠੇ ਨੇ, ਪੰਥ ਮੀਨਜ਼ ਇਕੱਠ ਨਹੀਂ ਹੁੰਦਾ। ਜੇ ਕਹੀਏ ਵੀ ਪੰਥ ਬੜਾ ਇਕੱਠਾ ਹੋ ਗਿਆ, ਪੰਥ, ਪੰਥ ਮੀਨਜ਼ ਰਸਤਾ ਹੁੰਦਾ ਜੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਆਸਾ ਦੀ ਵਾਰ ਵਿੱਚ ਕਹਿੰਦੇ, ਪੰਥ ਦਸਾਵਾਂ ਨਿੱਤ ਖੜੀ ਮੁੰਦ ਜੋਬਨ ਵਾਲੀ ਰਾਮ ਰਾਜੇ। ਅਸੀਂ ਤੇ ਪੰਥ ਇੱਦਾਂ ਹੀ ਕਹੀ ਜਾਂਦੇ ਹਾਂ, 40 ਕੁ, 50 ਕੁ ਨੀਲੀਆਂ ਵਾਲੇ ਇਕੱਠੇ ਕਰ ਲਏ, 50 ਕੁ ਕਾਲੀਆਂ ਵਾਲੇ ਇਕੱਠੇ ਕਰ ਲਏ, 50 ਕੁ ਚਿੱਟੀਆਂ ਵਾਲੇ ਇਕੱਠੇ ਕਰ ਲਏ, ਪੰਥ ਹੋ ਗਿਆ, ਪੰਥ, ਪੰਥ। ਨਹੀਂ ਜੀ, ਪੰਥ ਮੀਨਜ਼ ਅਸਲ ਵਿੱਚ ਪੰਥ ਦਾ ਮਾਨੇ ਹੈ ਰਸਤਾ। ਗੁਰਦੇਵ ਨੇ ਇਹ ਪਰਪੱਕ ਰਸਤਾ ਤੁਹਾਨੂੰ ਦਿੱਤਾ ਹੈ, ਇਹ ਮੰਜ਼ਿਲ ਤੇ ਪਹੁੰਚਣ ਦਾ ਰਸਤਾ ਹੈ। ਮੰਜ਼ਿਲ ਤੁਹਾਡੀ ਕੀ ਹੈ? ਮੁਕਤੀ। ਮੁਕਤੀ ਵਾਸਤੇ ਹਿੰਦੂਇਜ਼ਮ ਨੂੰ ਜਦੋਂ ਪੜ੍ਹੋਗੇ ਨਾ ਜੀ, ਕੋਈ ਪੁੱਠਿਆਂ ਲਟਕਦਾ ਹੈ, ਕੋਈ ਜਲ ਧਾਰੇ ਕਰਦਾ ਹੈ, ਕੋਈ ਬੱਚੇ ਛੱਡੇ ਪਹਾੜਾਂ ਦੀਆਂ ਕੰਦਰਾਂ 'ਚ ਤੁਰਿਆ ਫਿਰਦਾ ਹੈ, ਪਰ ਗੁਰੂ ਨਾਨਕ ਨੇ ਤੇ ਇਹਨਾਂ ਗੱਲਾਂ ਤੋਂ ਸਾਰੀਆਂ ਤੋਂ ਤੁਹਾਨੂੰ ਮੁਨਕਰ ਕੀਤਾ। ਗੁਰਦੇਵ ਤੇ ਕਹਿੰਦੇ, ਜੋਗ ਨਾ ਭਗਵੀਂ ਕੱਪੜੀ, ਜੋਗ ਨਾ ਮੈਲੇ ਵੇਸ। ਇਹ ਕਿਤੇ ਜੋਗੀਆਂ ਦਾ ਟੋਲਾ ਥੋੜ੍ਹੀ ਹੈ, ਇਹ ਤੇ ਮਰਦਾਂ ਦਾ ਟੋਲਾ ਹੈ, ਜਿਹਨੂੰ ਖਾਲਸਾ ਕਹਿੰਦੇ ਨੇ। ਅਸੀਂ ਤੇ ਭੁਲੇਖੇ 'ਚ ਪੈ ਗਏ। ਇਹ ਕਿਤੇ ਜਲ ਧਾਰਿਆਂ ਵਾਲਿਆਂ ਦਾ ਪੁਜਾਰੀ ਥੋੜ੍ਹਾ ਹੈ। ਨਹੀਂ, ਮੇਰਾ ਬਾਪੂ ਗੁਰੂ ਗ੍ਰੰਥ ਸਾਹਿਬ ਕਹਿੰਦਾ ਨਾ, ਜਲ ਕੇ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਹਾਵੈ, ਜੈਸੇ ਮੇਂਢਕ ਤੈਸੇ ਹੋਏ ਨਰ, ਫਿਰ ਫਿਰ ਜੋਨੀ ਆਵੈ, ਫਿਰ ਫਿਰ ਜੋਨੀ ਆਵੈ। ਜੇ ਜਲ ਧਾਰਿਆਂ